ਤਾਂ ਪਹਿਲੀ ਐਲਬਮ ਤਾਂ ਆਪਣੀ ਇਦਾਂ ਦੀ ਬਣੀ ਨੰਬਰ ਪਲੇਟ ਆ ਨਾ, ਨਹੀਂ ਬਣੀ ਇਦਾਂ ਦੀ ਕਿਸੇ ਦੀ ਵੀ। ਲੈ ਵੀ ਆਪਾਂ ਪੱਟੀ ਲਵਾਉਣੀ ਸੀ, ਪਹਿਲੇ ਵਾਲੀ ਏਜੰਸੀ ਵਾਲੀ ਲਵਾਤੀ ਆ ਤੇ ਬਾਕੀ ਨੰਬਰ ਪਲੇਟ ਲਵਾਉਣੀ ਆ। ਤੇ ਕਹੀ ਹੈ ਗੱਲ, ਕਹਿੰਦਾ ਜੇ ਕਿਸੇ ਨੇ ਝਰੀਟਾਂ ਹੂਣ ਮਾਰੀਆਂ, ਕਹਿੰਦਾ ਮੇਰੇ ਨਾਲ ਵਿਆਹ ਕਰਵਾ ਲਵੇ ਆ ਕੇ ਉਹ।
ਇਹਦੀ ਰੀਸ ਨਹੀਂ ਹੁੰਦੀ ਕਿਸੇ ਤੋਂ।
ਆਹੋ।
ਝਰੀਟਾਂ ਮਾਰਨੀਆਂ। ਜਾਂ ਤਾਂ ਬੰਦਾ ਰੀਸ ਕਰਨ ਵਾਲਾ ਹੋਵੇ, ਬੰਦਾ।
ਸਾਰਿਆਂ ਦਾ ਲੋ ਵੀ ਅੱਜ ਦਾ ਵਲੌਗ ਕਰਤਾ ਸ਼ੁਰੂ। ਤੇ ਅੱਜ ਦਾ ਵਲੌਗ ਆਪਣਾ ਇਹ ਆ, ਇੱਕ ਗੱਡੀ ਆਪਾਂ ਕਰਵਾਉਣੀ ਆ ਕੋਟਿੰਗ, ਉਹ ਕਰਵਾਉਣੀ ਆ। ਤੇ ਬਾਕੀ ਮੇਨ ਗੱਲ ਇਹ ਆ, ਗੱਡੀ ਪੇਂਟ ਕਰਵਾਈ ਸੀ, ਤੁਹਾਨੂੰ ਵੀ ਇਹ ਚੀਜ਼ ਦਾ ਪਤਾ ਹੀ ਆ ਹਨਾ। ਤੇ ਮੈਂ ਕੰਪਾਊਂਡ ਕਰਵਾ ਲਈਏ। ਦੋ ਖਿੜਕੀਆਂ ਕਰਵਾਈਆਂ ਸੀ। ਤੇ ਬਾਕੀ ਰਾਤੀ ਆਪਾਂ ਹਨਾ ਵਲੌਗ ਬਣਾਇਆ ਸੀ, ਰਾਤੀ ਆਪਾਂ ਨੂੰ ਮਿਲੀ ਨਹੀਂ ਨੰਬਰ ਪਲੇਟ, ਤੇ ਇੱਕ ਇਹਦੀ ਪੱਟੀ ਲਵਾਉਣੀ ਸੀ, ਉਹ ਮਿਲੀ ਨਹੀਂ ਹਜੇ ਤੱਕ। ਤੇ ਉਹ ਅੱਜ ਮਿਲੂਗੀ ਤੇ ਅੱਜ ਲਵਾਵਾਂਗੇ ਤੇ ਅੱਜ ਦੇ ਵਲੌਗ 'ਚ ਪਾਵਾਂਗੇ ਉਹ ਵਾਲੀ ਚੀਜ਼। ਤੇ ਉਹ ਵਾਲੀ ਆਹ ਵਾਲੀ ਪੱਟੀ ਤੁਹਾਨੂੰ ਦਿਖਾਈ ਸੀ। ਤੇ ਬਾਕੀ ਨੰਬਰ ਪਲੇਟ ਬਹੁਤ ਜ਼ਿਆਦਾ ਹੀ ਵਧੀਆ ਬਣਵਾਈ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਵਧੀਆ ਲੱਗੀ ਆ। ਗੱਡੀ ਖੁੱਲਣ ਕਿਉਂ ਨਹੀਂ ਪਈ? ਤੇਲ ਵੀ ਪਾ ਲੈਨੇ, ਚੀਕੀ ਜਾਂਦੀ ਆ। ਤੇ ਬਾਕੀ ਚਲੋ ਬਣਾਉਂਦੇ ਆ ਵਲੌਗ ਅੱਗੇ। ਲੈ ਵੀ ਬੰਦੇ ਕੋਲ ਤੇ ਆਪਾਂ ਪਹੁੰਚ ਚੱਲੇ ਤੇ ਬਾਕੀ ਇੰਦਰ ਸੁੱਤਾ ਸੀ ਤੇ ਮੈਂ ਕਿਹਾ ਚੱਲ ਮੈਂ ਗੱਡੀ ਕਰਵਾ ਲਿਆ ਵਾ, ਫੇਰ ਆ ਕੇ ਫੇਰ ਤਿਆਰ ਹੁੰਨੇ ਆ। ਤੇ ਗੱਡੀ ਕਰਵਾਉਣੀ ਪੈਣੀ ਸੀ, ਕੋਟਿੰਗ ਫੇਰ ਹੀ ਹੋਣੀ ਆ ਜੇ ਕੰਪਾਊਂਡ ਹੋਊਗੀ। ਤੇ ਉਹਦੇ ਕਰਕੇ ਪਹਿਲਾਂ ਮੈਂ ਚਲੋ ਕੰਪਾਊਂਡ ਕਰਵਾ ਲੈਨੇ ਆ, ਫਿਰ ਕਰਵਾਉਨੇ ਆ ਕੋਟਿੰਗ। ਤੇ ਬਾਕੀ ਲੈ ਵੀ ਗੱਡੀ ਦਾ ਕੰਮ ਹੋ ਚੱਲਿਆ ਈ।
ਲੈ ਵੀ ਕਿੰਨੀ ਗੱਡੀ ਆਪਣੀ ਪਾਲਸ਼ ਕੀਤੀ ਆ ਬੰਦੇ ਨੇ ਕੀਤੀ, ਇਹਨੂੰ ਦਿਲੋਂ ਲਵ you ਆਪਣੇ।
ਲਵ you, love you ਤੂੰ ਵੱਡੇ ਭਰਾ।
ਲੈ ਵੀ ਐ ਦੂਜੀ ਵਾਰੀ ਹੋ ਗਈ ਆ ਗੱਡੀ ਪੇਂਟ ਵੇਲਾ।
ਇਹ ਮੇਰੇ ਹੱਥ ਲੱਗਿਆ ਦੂਜੀ ਵਾਰੀ।
ਕਿੰਨੇ ਝਰੀਟਾਂ ਮਾਰੀਆਂ, ਕੀ ਕਹੂਗਾ ਤੂੰ ਉਹਨੂੰ?
ਉਹਨੂੰ ਭੂਸਾ ਕਹਿਣਾ ਜਿਹਨੇ ਝਰੀਟਾਂ ਮਾਰੀਆਂ, ਫੁੱਦੂ ਵੀ ਤੇ ਭੂਸਾ ਵੀ, ਦੋ ਚੀਜ਼ਾਂ ਬਣਦਾ।
ਫੁੱਦੂ ਕਹਿਣਾ ਕਾ ਸਿਰੇ ਦਾ।
ਸਹੀ ਹੋਈ ਨਾ ਸ਼ਾਹ ਜੀ, ਪਤਾ ਨਹੀਂ ਲੱਗਦਾ ਵੇਖ।
ਹਾਂ ਵਧੀਆ ਹੋਈ, ਰਾਤੀ ਵੀ ਬਹੁਤ ਵਧੀਆ ਹੋਈ ਗੱਡੀ ਉਹਦੀ ਵੀ।
ਉਹ ਤਾਂ ਪਤਾ ਹੀ ਨਹੀਂ ਲੱਗਦਾ। ਨਹੀਂ, ਪੂਰੀ ਰੀਝ ਲਾਈ ਦੀ ਆ, ਘੰਟੇ ਦੋ ਵੱਧ ਲੱਗ ਜਾਣ ਭਾਵੇਂ।
ਵਿਆਹ ਕਦੋਂ ਕਰਾਉਣਾ ਵਾ?
ਵਿਆਹ ਭਾਜੀ ਹੁਣ ਮੇਰੀ ਹੈਗੀ 22 ਸਾਲ ਉਮਰ, ਕਰਾਉਣਾ 26 ਚ, 26 ਉਮਰ ਚ।
ਤੇ ਬਸ ਸਹੀ ਆ।
ਜੇ ਟੱਬਰ ਥੋੜਾ ਵਧੀਆ ਹੋ ਜਾਂਦਾ, ਥੋੜਾ ਵੱਡਾ ਹੋ ਜਾਂਦਾ ਤੇ ਚਾਹੀਦਾ ਹੈਗੇ ਆ 5 ਕੁ ਲੱਖ ਪੈਸਾ।
ਪੈਸੇ ਜਮਾ ਵੀ ਕੀਤੇ ਜਾਂ ਨਹੀਂ? ਕਿੰਨੇ ਕੀਤੇ? ਕਿੰਨੇ? ਕੋਈ ਨਾ ਧਮਕੀ ਦਵਾਉਨੇ ਤੈਨੂੰ ਮੈਂ, 5 ਲੱਖ ਹੈਗਾ ਮੈਂ ਇਹਦੇ ਕੋਲ।
ਓਦਾਂ ਲੈ ਲਾ, ਏਦਾਂ ਕਹਿੰਦਾ, ਏਦਾਂ ਧਮਕੀ ਦਾ ਤਾਂ ਨਹੀਂ, ਓਦਾਂ ਲੈ ਲਾ, ਓਦਾਂ ਲੈ ਲਈ ਜਿਹੜੇ ਹੈਗੇ ਆ। ਪੇਜ ਕਿਹੜਾ ਲਾਇਆ ਪੇਜ?
ਯਾਰ ਉਹ ਬੰਦਾ ਆਪਣਾ ਭਰਾ ਹੀ ਆ ਉਹ ਵਾਲਾ, ਕਿ ਮੈਂ ਡੋਗੀ ਨਹੀਂ ਲੈਂਦਾ ਯਾਰ, ਬੰਦੇ ਦੀ ਮਿਹਨਤ ਬੜੀ, ਸਾਲੇ ਐਵੇਂ ਫੁੱਦੂ ਕੰਮ ਹੀ ਕੀਤਾ ਕਿਸੇ ਨੇ।
ਹਾਂਜੀ ਹਾਂਜੀ, ਪੇਜ ਰਾਤਾ।
ਆਹੋ ਸਮਝ ਲਾ ਉਹ ਚੀਜ਼ ਹੋਈ ਆ ਕਿੱਦਾਂ ਹੁਣ ਤੁਹਾਡਾ ਟਿਕਾਣਾ ਵਾ, ਤੁਹਾਡਾ ਟਿਕਾਣਾ ਬਦਲਤਾ ਹੋਵੇ, ਉਹ ਚੀਜ਼ ਹੀ ਹੋ ਗਈ ਵਿਚਾਰੇ ਦੀ।
ਜਿੱਦਾਂ ਹੁਣ ਮੈਂ ਵੀਡੀਓ ਬਣਾ ਬਣਾ ਪਾਉਂਦਾ, ਉੱਤੇ ਕਿਸੇ ਨੇ ਉਹ ਚੱਕ ਕੇ ਪੇਜ ਹੀ ਉਡਾਤਾ। ਥੋੜਾ ਸਦਾਈ ਆ। ਹੁਣ ਅਸੀਂ ਜਿੰਨੀ ਵਾਰੀ ਆਹ ਗੱਡੀ ਤੁਹਾਡੀ ਜਿਹੜੀ ਵੀ ਕੀਤੀ, ਮੇਰੇ ਨਾਲ ਸਾਰੀਆਂ ਨੇ ਵੀਡੀਓ ਪਾਉਣਾ ਆਉਂਦਾ।
ਆਹੋ ਮੈਂ WhatsApp ਤੇ ਵੀ ਦੇਖੀ ਸੀ।
ਜਿਹੜਾ ਏਡਾ ਫੁੱਦੂ ਬੰਦਾ ਜਿਹਨੇ ਝਰੀਟਾਂ ਪਾਇਆ।
ਉਦਾਂ ਉਹਨੇ ਕਹਿੰਦਾ ਨਾ ਰਿਸ਼ਤਾ ਕਰਨਾ ਵਾ, ਗੱਲ ਇਹ ਆ। ਕਹਿਤਾ ਵਾ ਹੁਣ ਮੈਂ ਸਾਰਿਆਂ ਨੂੰ ਮੁੰਡਾ ਵਿਹਲਾ ਵਾ, ਹੁਣ ਦੱਸ ਦਿਓ ਕਿੰਨੇ ਝਰੀਟਾਂ ਪਾਉਣੀਆਂ ਵਾ, ਤਾਂ ਆਹ ਮੁੰਡਾ ਵਿਹਲਾ ਵਾ, ਇਹਨੂੰ ਰਿਸ਼ਤਾ ਹੋ ਜਵੇ। ਸਹੀ ਆ ਨਾ?
ਹਾਂ, ਹੋ ਜਵੇ। ਵਿਹਲਾ ਮੈਂ ਕੁਵਾਰਾ ਹਜੇ, ਪੂਰਾ ਵਿਆਹ ਵੀ ਕਰਾਉਣਾ ਹੈ। ਦੱਸ ਦਿਓ ਜਿਹਨੇ ਲੀਕਾਂ ਮਾਰੀਆਂ, ਰਿਸ਼ਤਾ ਕਰਾ ਦਿਓ, ਫਿਰ ਸਾਰਾ ਮੈਨੂੰ ਫ੍ਰੀ ਕਰ ਦਾਂਗੇ। ਭਾਜੀ ਕੋਈ ਤਾਏ ਚਾਚੇ ਨੂੰ ਕੁਵਾਰੀ ਕੋਈ ਵੀ ਉਹ
ਉਹ ਕਿੱਥੇ ਆ ਦੂਜਾ ਆਇਆ ਨਹੀਂ ਕਿਹੜਾ ਕਹਿੰਦਾ ਮੈਂ ਲਾਈਟਾਂ ਲੂਟਾਂ ਦੇਖਦਾ ਭਾਜੀ।
ਉਹ ਅੰਦਰ ਆ।
ਉਹ ਅੰਦਰ ਕੀ ਕਰਨ ਦੇ ਆ?
ਲਾਈਟਾਂ ਨੂੰ ਲਾਇਆ ਆਪਣੀ ਗੱਡੀ।
ਕਿੱਦਣ ਨੂੰ ਆਵਾਂ ਫਿਰ?
ਕਿੱਦਣ ਮਰਜ਼ੀ ਆ ਜੀਂ। ਸਾਰੇ ਹੀ ਦਿਨ।
ਫੋਨ ਕਰਕੇ ਆਊਂ। ਤੁਸੀਂ ਜਦੋਂ ਹੋਵੋ ਉਦੋਂ ਆਊਂਗਾ ਨਾ, ਉੱਥੇ ਤੁਸੀਂ ਹੋਵੋ ਨਾ।
ਨਹੀਂ ਨਹੀਂ, ਮੈਂ ਉੱਥੇ, ਮੈਨੂੰ ਫੋਨ ਲਾ ਲਈਂ ਬਸ।
ਰਹਿਣਾ ਕੋਈ ਲੋਕਾਂ ਜਲੰਧਰ ਆ ਗਏ ਕਿੱਧਰ?
ਪੀਰ ਚੋਦ ਦੀ ਜਗ੍ਹਾ ਦਾ ਬਾਬੇ ਦਾ ਪਤਾ?
ਹਾਂਜੀ।
ਉਹਦੇ ਲਾਗੇ।
ਫੇਰ ਤਾਂ ਇੱਥੇ ਹੀ ਆ ਲਾਗੇ ਸ਼ਹਿਰ।
ਆਹੋ। ਕਹੀ ਇਹ ਗੱਲ, ਕਹਿੰਦਾ ਜੇ ਕਿਸੇ ਨੇ ਝਰੀਟਾਂ ਹੁਣ ਮਾਰੀਆਂ, ਕਹਿੰਦਾ ਮੇਰੇ ਨਾਲ ਵਿਆਹ ਕਰਵਾ ਲਵੇ ਆ ਕੇ ਉਹ।
ਵਿਆਹ ਇਹਦਾ।
ਨਹੀਂ, ਸੱਚੀ ਕਹਿਣ ਤੇ ਆ ਵਾ।
ਜਿੱਦਾਂ ਮਤਲਬ ਜਿਹਨੇ ਝਰੀਟਾਂ ਮਾਰੀਆਂ, ਉਹਨਾਂ ਤੋਂ ਕੋਈ ਨਾ ਕੋਈ ਤੇ ਕੁਵਾਰਾ ਹੋਊਗਾ।
ਆਹੋ, ਬੰਦਾ ਨਾ ਹੋਵੇ।
ਨਹੀਂ ਨਹੀਂ, ਬੰਦਾ ਨਹੀਂ, ਕੁਵਾਰਾ, ਕੁਵਾਰਾ ਮਤਲਬ।
ਆਹੋ।
ਆਪੇ ਸਮਝ ਜਾਣਾ। ਹਨਾ? ਬਸ ਚੱਕ ਲੈਣਾ ਆਪਾਂ। ਠੀਕ ਹੈ ਕਿ ਨਹੀਂ?
ਜੇ ਹੁਣ ਝਰੀਟਾਂ ਵੱਜੀਆਂ ਨਾ, ਜੇ ਹੁਣ ਵੱਜੀ।
ਬੰਦਾ ਸਿੱਧਾ ਕਹਿ ਲਵੇ ਜੋ ਕਹਿਣਾ, ਏਦਾਂ ਗੱਡੀ ਨਾਲ ਕੀ, ਇਹਨਾਂ ਵਿਚਾਰੀ ਨਾਲ ਕੀ ਕਰੂਗਾ ਦੱਸ।
ਸਾਲੀ ਇੱਥੇ ਕੱਲੀਆਂ ਵੱਜਦੀਆਂ, ਦੂਜੀ ਸਕਾਰਪੀਓ ਵੀ ਖਲੋਤੀ ਰਹਿੰਦੀ, ਉਹਤੇ ਕਦੀ ਵੀ ਨਹੀਂ ਹੋਇਆ ਕੁਛ ਵੀ।
ਇਹਨਾਂ ਜ਼ਿਆਦਾ ਹੀ ਹੋਣੇ ਆ ਨਾ ਲਾਗ ਡਾਟ। ਹਾਂ। ਜ਼ਿਆਦਾ ਹੀ ਹੋਣੇ ਲੱਗਦੇ।
ਇਹਦੀ ਰੀਸ ਨਹੀਂ ਹੁੰਦੀ ਕਿਸੇ ਤੋਂ।
ਆਹੋ।
ਝਰੀਟਾਂ ਮਾਰਨੀਆਂ। ਜਾਂ ਤਾਂ ਬੰਦਾ ਰੀਸ ਕਰਨ ਵਾਲਾ ਤੇ ਬੰਦਾ ਝਰੀਟ ਨਹੀਂ ਮਾਰਦਾ।
ਏਦਾਂ ਹੀ ਕਰ ਕਰ ਕੇ ਅਗਲੇ ਨੇ ਬਸ।
ਹਾਂ, ਰੀਸ ਹੋਣੀ ਨਹੀਂ ਗੀ ਕਿਸੇ ਤੋਂ।
ਨਹੀਂ, ਇਹ ਤਾਂ ਗੱਲ ਤੂੰ ਕਰਤੀ ਓ 5 ਰੁਪਏ ਵਾਲੀ। ਲੈ ਵੀ।
5 ਤੇ 10 ਦੇ ਦੀ ਹੁਣ ਜਾ। ਠੀਕ ਆ ਭਰਾ।
ਹੁਣ ਉੱਤੇ ਉਹ ਵੱਜਣੀ ਆ ਕੰਪਾਊਂਡ।
ਹੱਥ ਲਾ ਕੇ ਦੇ ਗੱਲ ਬਾਤ।
ਹੈਂ?
ਸਾਡੀ ਦੁਕਾਨ ਦਾ ਵੀ ਪੇਜ ਕਰੋ ਸ਼ੋਅ ਮਾੜਾ ਜਿਹਾ।
ਕਿੱਥੇ ਆ ਪੇਜ?
ਗਿੱਲ PB09।
ਬੋਲ ਦੱਸ।
ਗਿੱਲ PB09।
ਬਸ ਇਹ ਸ਼ਾਪ ਤੇ ਪਹੁੰਚਣਾ, ਕਿਹਦੀ ਗੱਡੀ ਵੱਜੇ, ਜੇ ਕਿਸੇ ਨੇ ਪੇਂਟ ਕਰਾਉਣੀ ਆ, ਬਾਈਆਂ ਨਾਲ ਆ ਕੇ ਮਿਲੋ। A1 ਕੰਮ ਆ ਇਹਨਾਂ ਦਾ। ਬਸ ਸਹੀ ਆ।
ਤਸੱਲੀ ਬਖਸ਼ ਕੰਮ।
ਹੋਰ।
ਲੈ ਵੀ ਦੇਖਾਂ ਬੰਦੇ ਦੀ ਕਲਾ, ਦਿਖਣ ਲੱਗ ਪਿਆ ਨਾ ਵਿੱਚ, ਇਹ ਧੁੰਦਲਾ ਦੇਖਦਾ ਪਰ ਪੂਰਾ ਦਿਖਣ ਲੱਗ ਪਿਆ ਨਾ ਵਾ।
5 ਮਿੰਟਾਂ ਦਾ ਕਮਾਲ। ਨੰਬਰ ਪਲੇਟ ਲਾ ਲਓ ਪਹਿਲੇ।
ਨੰਬਰ ਪਲੇਟ ਬਾ ਲਵਾਉਣ ਹੀ ਲੱਗੇ। ਬਾਈ।
ਬਾਅਦ ਇੱਕ endeavour ਵਾਲਿਆਂ ਦੀ ਕੰਪਾਊਂਡ ਲੱਗਣੀ ਆ। ਗੋਲ ਚ ਕੰਪਾਊਂਡ, ਠੀਕ ਹੈ ਭਾਜੀ। ਵਧੀਆ ਹੋਊਗੀ ਇਸ ਤੋਂ ਉੱਤੇ। ਹੁਣ ਇਹਦੀ ਵਾਰੀ।
ਪਾਲਸ਼ ਪਈ ਹੋਣੀ ਤੁਹਾਡੇ ਕੋਲ ਵੀ ਇੱਕ ਅੱਧੀ ਆ ਨਾ, ਬਾ ਉਹ ਲਾ ਦਈਏ ਇੱਕ ਵਾਰੀ।
ਹੈਂ? ਹੋ ਗਿਆ, ਬਣ ਗਈ ਇੱਕ ਵਨ ਹੀ ਹੁਣ। ਹੋਰ। ਹੈਂ?
ਫਸਟ ਕੁਆਲਿਟੀ ਵਾਲੀ ਪਾਲਸ਼ ਮਾਰੀ ਆ। ਇਹਨਾਂ ਆਹ ਚੀਜ਼ ਬਣਨੀ ਆ।
ਬਸ ਆਈ ਆ।
ਲਾਗੇ ਕਰੋ ਮਾੜਾ, ਲਾਗੇ ਆ, ਪਤਾ ਲੱਗੇ ਇੱਥੇ।
ਦਿਖਣ ਲੱਗ ਪਿਆ, ਮੈਂ ਹੀ ਦਿਖਣ ਲੱਗ ਪਿਆ ਹੁਣ ਵਿੱਚ। ਹੋਰ। ਲੈ ਵੀ ਗੱਡੀ ਆਪਣੀ ਹੋ ਗਈ ਆ। ਲੈ ਵੀ ਓਕੇ ਆ ਹੁਣ। ਲੈ ਵੀ ਗੱਡੀ ਆਪਣੀ ਹੋ ਗਈ ਆ ਕੰਪਾਊਂਡ, ਤੇ ਬਾਕੀ ਗੱਡੀ ਉਹਨਾਂ ਨੇ ਪਾਲਿਸ਼ ਕਰਤੀ ਆ। ਮੈਨੂੰ ਕਿੱਥੋਂ ਤੱਕ ਲੱਗਦਾ ਕੰਪਾਊਂਡ ਕੋਟਿੰਗ ਕਰਾਉਣ ਦੀ ਲੋੜ ਨਹੀਂ ਪੈਣੀ। ਤੇ ਬਾਕੀ ਇੰਜਣ ਨੂੰ ਦਿਖਾ ਦਿੰਨੇ ਆ। ਤੇ ਬਾਕੀ ਹੁਣ ਜਾ ਕੇ ਨੰਬਰ ਪਲੇਟ ਤੇ ਇੱਕ ਆਪਣੀ ਪੱਟੀ ਆ, ਉਹ ਦਿਖਾ ਕੇ ਤੇ ਲਵਾ ਕੇ ਤੇ ਫਿਰ ਚਲੀਏ ਘਰ। ਤੇ ਬਾਕੀ ਇਹਦਾ ਇੱਕ ਸਿਸਟਮ ਸੈੱਟ ਕਰਵਾਉਣ ਵਾਲਾ, ਉਹ ਵੀ ਕਰਵਾ ਕੇ ਲਿਆਉਣ ਵਾਲਾ ਵਾ, ਉਹ ਵੀ ਕਰਵਾ ਹੀ ਲਿਆਈਏ ਹੁਣ। ਤੇ ਬਾਕੀ ਗੱਡੀਆਂ ਬੜੀਆਂ ਸਾਂਭ ਕੇ ਰੱਖਣੀਆਂ ਪੈਂਦੀਆਂ ਈ ਓ, ਨਿੱਕੀਆਂ ਨਿੱਕੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ। ਜੇ ਤੇ ਆਪਾਂ ਤੁਹਾਨੂੰ ਸਿੱਧੀ ਗੱਲ ਦੱਸੀਏ, ਆਪਣੇ ਤੇ ਨਿੱਕੀ ਜਿਹੀ ਝਰੀਟ ਵੀ ਲੱਗੀ ਹੋਵੇ ਗੱਡੀ ਤੇ ਆਪਾਂ ਨਾਲੋਂ ਨਾਲ ਹੀ ਕੰਮ ਖਤਮ ਕਰ ਦਈਦਾ। A1 ਚਾਹੀਦੀ ਆ ਆਪ ਨੂੰ ਤੇ ਪੂਰੀ।
ਤੇ ਬਾਕੀ ਹੁਣ ਚੱਲੀਏ ਬਾਈਆਂ ਦੇ ਕੋਲ ਤੇ ਜਾ ਕੇ ਦੇਖੀਏ ਉਹਨਾਂ ਨੂੰ, ਨੰਬਰ ਪਲੇਟ ਹੋ ਗਈ ਐ ਤਿਆਰ ਜਾਂ ਨਹੀਂ ਹਜੇ, ਕਿਤੇ ਉਹੀ ਨਾ ਗੱਲ ਬਣ ਜਾਵੇ। ਤਾਂ ਪਹਿਲੀ ਐਲਬਮ ਤਾਂ ਆਪਣੀ ਇਦਾਂ ਦੀ ਬਣੀ ਨੰਬਰ ਪਲੇਟ ਆ ਨਾ, ਨਹੀਂ ਬਣੀ ਇਦਾਂ ਦੀ ਕਿਸੇ ਦੀ ਵੀ। ਚੀਜ਼ ਵੀ ਸੋਹਣੀ ਆ। ਲੈ ਵੀ। ਚੱਲ ਦੱਸ ਕੀ ਕਰਨ ਡਿਆ ਛੱਤ ਤੇ?
ਅਸੀਂ ਲਾਈਟਾਂ ਲਾਉਣ ਲੱਗੇ ਜੀ ਇਹਨੂੰ। ਸਟਾਰ ਵਾਲੀਆਂ।
ਕਿਹੜੀ ਗੱਡੀ ਇਹ?
ਇਹ ਹੈਗੀ ਆਪਣੀ ਪੋਲੋ।
ਆਪਣੀ
ਪੋਲੋ। ਸਟਾਰ ਲਾਈਟ ਲਾਉਣ ਲੱਗੇ ਆ ਇਹਨੂੰ।
ਫੜ ਖਿੱਚ।
ਚੱਲ ਵਧੀਆ।
ਇਹ ਕੱਲੀ ਕੱਲੀ ਚੀਜ਼ ਪਰੋਈ ਜਾਂਦੀ ਆ, ਇੱਕ ਇੱਕ ਤਾਰ।
ਇਹ ਵਾਲਾਂ ਦਾ ਸਿਸਟਮ ਹੀ ਆ, ਕਿੱਦਾਂ ਵਾਲ ਲਵਾਈ ਦੇ ਸਿਰ 'ਚ?
ਹਾਂਜੀ।
ਹਾਂਜੀ ਓਏ।
ਹਾਂਜੀ ਨਾ ਕਹਿ, ਮੁੱਛ ਮਾਰ ਘਰੇ ਜਾ ਕੇ।
ਓ।
ਫੜ ਮੋਟੇ ਖਿੱਚ।
ਸ਼ੇਰੇ ਕਹਿ ਦੇ ਫਿਰ, ਗਜੇ ਨੂੰ ਕਹਿ ਦੇ।
ਗਜਾ ਖੋਲ੍ਹੀਂ ਯਾਰ, ਮਾੜੀ ਡਿੱਗੀ ਇਹਦੀ।
ਆ ਬੰਦੇ ਨੇ ਪਾਈਆਂ।
ਚੇਂਜ ਕਰਦੇ ਲੱਗੇ ਹੀ ਆਇਆ ਫੇਰ ਹੁਣ। ਨਹੀਂ ਨਹੀਂ, ਇਦਾਂ ਥੋੜ੍ਹਾ ਬਣਨੀ ਕੀ ਵੀਡੀਓ ਆ ਨਾ ਸ਼ੇਰੇ। ਮੈਂ A1 ਕਰਤੀ ਗੱਡੀ ਆਪਣੀ। ਸ਼ੇਰੇ, ਸਹੀ ਆ ਗੱਡੀ ਦੀ ਨੰਬਰ ਪਲੇਟ ਫੇਰ ਬਣਾਈ। ਅੱਗੇ ਮੈਂ ਪੰਜ ਪੰਜ ਲਾ ਗਿਆ ਨਾ। ਹਾਂਜੀ, ਸਹੀ ਆ ਨਾ? ਸੋਹਣੀ।
ਸਹੀ ਆ।
ਨਾਲੇ ਸੋਹਣੀ ਲੱਗਦੀ ਐ। ਹਾਂ, ਵੇਖ ਲਾ ਮੋਟੇ ਨੇ ਉਧਰ ਕਿਹਾ ਮੈਂ ਕਬੂਤਰ ਲੈ ਕੇ ਦਊਂ, ਭੈਣ ਚੋ ਹਜੇ ਤੱਕ ਨਹੀਂ ਇਹਨੇ ਲੈ ਕੇ ਦਿੱਤੇ ਵੇਖ ਲਾ। ਹੋਰ ਇਹਨੇ ਨਹੀਂ ਲੈ ਕੇ ਦੇਣੇ, ਮੈਨੂੰ ਪਤਾ ਵਾ। ਉਹ ਨਾ। ਲੈ ਵੀ, ਆਹ ਪੱਟੀ ਤਿਆਰ ਕਰਵਾਤੀ ਆ। ਸਹੀ ਆ ਸ਼ੇਰੇ, ਆ ਵੇਖ ਚੀਜ਼ ਆ ਨਾ, ਉਹੀ ਕਿਹੜੀ ਏਜੰਸੀ ਵਾਲੀ।
ਇਹ ਸਹੀ ਆ।
ਉਹ ਸਾਰੀ ਨਾ ਨਹੀਂ ਚੰਗੀ ਤਰ੍ਹਾਂ ਲੱਗੀ।
ਯਾਰ, ਬਲੈਕ ਤੁਹਾਡੀ ਗੱਡੀ ਉੱਤੇ ਸਾਰੀ ਬਲੈਕ ਸਿਲਵਰ ਆ।
ਆਹੋ।
ਉਹ ਸਹੀ ਲੱਗਦਾ ਵਾ। ਉਹ ਲਾਈਟ ਜਾ ਕੇ
ਨਹੀਂ ਲੱਗਦੀ।
ਸ਼ੇਰੇ ਜਾ ਕੇ ਇਹ ਵਾਲਾ ਵਲੌਗ ਦੀ ਵੀ ਸਟੋਰੀ ਪਾ ਦੇਣੀ ਓ। ਲੈ ਵੀ ਆਪਾਂ ਪੱਟੀ ਲਵਾਉਣੀ ਸੀ, ਪਹਿਲੇ ਵਾਲੀ ਏਜੰਸੀ ਵਾਲੀ ਲਵਾਤੀ ਆ ਤੇ ਬਾਕੀ ਨੰਬਰ ਪਲੇਟ ਲਵਾਉਣੀ ਆ ਤੇ ਬਾਕੀ ਸਾਰੀ ਗੱਡੀ A1 ਹੋ ਗਈ ਆ ਤੇ ਬਾਕੀ ਵਲੌਗ ਬਣਾਉਣੇ ਆ। ਇੱਥੋਂ ਦੇ ਆਪਾਂ ਹੋ ਗਏ ਵਿਹਲੇ ਤੇ ਬਾਕੀ ਕੈਮਰਾ ਆਪਾਂ ਇਹ ਲਵਾਤਾ ਵਾ। ਪਹਿਲਾਂ ਚਲੋ ਆਪਣੇ ਲੱਗੇ ਹੋਏ ਇੰਨਾ HD ਨਹੀਂ ਸੀ ਤੇ ਦੂਜੇ ਨੰਬਰ ਤੋਂ ਸਿੱਧਾ ਅੱਗੇ ਹੀ ਫੋਕਸ ਕਰਦਾ ਸੀ ਤੇ ਹੁਣ ਚਾਰੇ ਬੰਨੇ ਫੋਕਸ ਕਰਦਾ ਵਾ ਕੈਮਰਾ। ਇੱਧਰਲੇ ਬੰਨੇ ਵੀ ਕੈਮਰਾ ਤੇ ਦੂਜੇ ਬੰਨੇ ਵੀ ਆ, ਦੋਵੇਂ ਬੰਨੇ ਹੀ ਆ। ਤੇ ਬਾਕੀ ਹੁਣ ਪਤਾ ਲੱਗੂ ਕਲੀਅਰ ਗੱਲ ਹੁੰਦੀ ਕੀ ਆ, ਹਨਾ, ਫੁੱਦੂ ਬਣਦੇ ਰਹੀਦਾ ਸੀ ਬਿਨਾਂ ਗੱਲ ਤੋਂ ਹੀ। ਤੇ ਬਾਕੀ ਗੱਡੀ A1 ਹੋ ਗਈ ਆ ਤੇ ਬਾਕੀ ਨੰਬਰ ਦਿਖਾਉਨੇ ਤੁਹਾਨੂੰ ਘਰ ਜਾ ਕੇ। ਲੈ ਵੀ ਨੰਬਰ ਪਲੇਟ ਤਾਂ ਬਣ ਗਈ ਓ। ਤਾਂ ਸਾਰੇ ਜਣੇ ਦੱਸਿਓ ਕਮੈਂਟ ਕਰਕੇ ਕਿੱਦਾਂ ਵਧੀਆ। ਅੱਗੇ ਵਾਰੀ ਯਾਰੀ ਕੰਮ ਹੋ ਗਿਆ ਜੀ। ਵੱਖਰੀ ਹੋਈ ਹੈ ਨਾ ਸਾਰੀ ਦੁਨੀਆ ਨਾਲੋਂ, ਵੱਖਰੀ ਐ, ਦੁਨੀਆ ਨਾਲੋਂ ਵੱਖਰੀ ਚੀਜ਼ ਬਣਾਤੀ ਓ।
ਆ ਗਈ ਨਹੀਂ ਨਾ ਤੂੰ ਪ੍ਰੋਪਰ ਸਹੀ ਦੇਣੇ ਤੈਨੂੰ ਮੈਂ ਪਹਿਲਾਂ ਚੰਗੀ ਤਰ੍ਹਾਂ ਕਟਾਈ ਉੱਤੋਂ।
ਕੀ ਕਿੱਥੋਂ ਸਹੀ ਨਹੀਂ ਕੀ?
ਕਟਿੰਗ ਹੋਣ ਵਾਲੀ ਇਹਦੀ।
ਕੋ ਕੀਤੀ ਉਹਨੇ ਪੂਰੀ ਇਹਦੀ।
ਕਿੱਥੇ ਆ? ਪਾਈ ਨਹੀਂ ਫਰੇਮ ਚ ਫਿਰ। ਆਹ ਉੱਚੀ ਐ ਇੱਧਰੋਂ। ਉੱਚੀ ਆ, ਵੱਢਣ ਵਾਲੀ ਬਾਂਹ ਸਹੀ ਆ, ਤਿੰਨ ਨੁੱਕਰਾਂ ਸੀ, ਇੱਕ ਨੁੱਕਰ।
ਚੱਲ ਲਾ ਕੇ ਤੇ ਦੇਖ ਇੱਕ ਵਾਰੀ।
ਲੱਗਣਾ ਨਹੀਂ ਨਾ ਇੱਧਰੋਂ, ਨੁੱਕਰ ਉੱਚੀ ਆ।
ਨੁੱਕਰ ਉੱਚੀ ਆ, ਉਹਦਾ ਸੋਹਣਾ ਲੱਗਦਾ ਦੱਸ ਜਾਂ ਨਹੀਂ? ਸਹੀ ਲੱਗਾ।
ਉਹਨੂੰ ਤੇ ਮੈਂ ਕਿਹਾ ਨਹੀਂ ਜੀ, ਇੱਕ ਇੱਥੇ ਕੱਟ ਦੇਣਾ ਸੀ ਉਹਨੇ ਤਾਂ, ਇੱਥੇ ਵੀ ਤੇ ਇੱਥੇ ਵੀ, ਸ਼ਾਇਦ ਇੱਥੇ ਹੋਣਾ ਕੋਈ ਚੱਕਰ।
ਤੇ ਬਾਕੀ ਗੱਡੀ ਕੱਲੀ ਹੁਣ ਰਹਿ ਗਈ ਧਵਾਉਣ ਵਾਲੀ। ਤੇ ਬਾਕੀ ਅੱਜ ਦਾ ਵਲੌਗ ਆਪਣਾ ਇੰਨਾ ਹੀ ਆ।
ਉਹਨੇ ਭਾਈ ਵਾਲ ਕਟਾਏ।
ਹੱਸਦਾ ਵਰਾ ਤੂੰ। ਸ਼ੂਟਰ। ਉਹ ਅੰਬਰਸਰ ਵਾਲੇ ਫੋਨ ਲਾਈ, ਮੈਨੂੰ ਫੋਨ ਲਾਈ ਜਾਣ। ਜਾਂ ਲਿਆ ਚੱਕ ਕੇ। ਉਹ ਮੈਂ ਕਹਿ ਦੇਣਾ ਚੱਕ ਕੇ ਲਿਆ, ਉਹਨੂੰ ਪੁੱਛ। ਘੁੰਮਦਾ ਰਹਿਣ ਦੇ ਕੋਈ ਨਾ।
ਕੁੱਤਿਆਂ ਦਾ ਨਹੀਂ ਨਾ ਪਤਾ ਉਹਨਾਂ।
ਇਧਰ ਆ ਸ਼ੂਟਰ।
ਸ਼ੂਟਰ ਬਾਈ ਦੇ ਨਾਲ ਦਾ ਜੂਲੀ ਵੇ ਅੰਦਰ ਕਿੱਦਾਂ ਤਰਫ।
ਲੱਭਣੀ ਨਹੀਂ ਨਾ, ਭੱਜ ਜਾਂਦੀ ਇਹਨੇ ਛੱਡਾਂ।
ਨਹੀਂ ਭੱਜਦੀ।
ਚੱਲ ਜਾਂਦੀ ਹੈ।
ਇੱਧਰ ਆ ਜੂਲੀ।
ਰੱਖੀ।
ਤੇ ਬਾਕੀ ਘਰੇ ਆਪਾਂ ਪਹੁੰਚ ਗਏ ਤੇ ਬਾਕੀ ਵਲੌਗ ਬਣਾਉਣੇ ਅੱਗੇ, ਤੇ ਅੱਜ ਦਾ ਵਲੌਗ ਇੰਨਾ ਹੀ।